ਦੇ ਪਟੇ ਤੇ ਪਟਾ, ਦੇ ਪਟੇ ਤੇ ਪਟਾ, ਦੇ ਪਟੇ ਤੇ ਪਟਾ। ਮਤਲਬ ਜੇ ਪਟਵਾਰੀ ਨੇ ਜਸਵਿੰਦਰ ਸਿੰਘ ਦਾ ਨਾਂ ਜਗਵਿੰਦਰ ਸਿੰਘ ਲਿਖਤਾ, ਗੱਗੇ ਤੋਂ ਹੀ ਸੱਸਾ ਬਣਦਾ ਥੋੜਾ ਜਿਹਾ ਐਂ ਵਧਾ ਕੇ, ਨਹੀਂ ਕੀਤਾ ਉਹਨੇ ਜਾਣ ਕੇ, ਲੈ ਜਸਵਿੰਦਰ ਸਿੰਘ ਨੂੰ ਦੁਬਾਰਾ ਜਗਵਿੰਦਰ ਤੋਂ ਜਸਵਿੰਦਰ ਬਣਨ ਨੂੰ 10 ਸਾਲ ਲੱਗ ਜਾਂਦੇ ਭਾਈ। ਵੀ ਮੈਂ ਜਸਵਿੰਦਰ ਆਉਂ, ਕਹਿੰਦੇ ਨਾ ਨਾ, ਕਾਗਜ਼ ਚ ਜਗਵਿੰਦਰ ਹੈ ਤੂੰ, ਐਂ ਕਿਵੇਂ ਹੋ ਕਰ ਦਾਂਗੇ, ਜਸਵਿੰਦਰ ਵੀ ਕਰ ਦਾਂਗੇ, ਕੁਝ ਕਰ ਤਾਂ ਸਹੀ ਫਿਰ। ਲੈ ਬੰਦੇ ਨੂੰ ਆਪਦਾ ਨਾਂ ਸਾਬਤ ਕਰਨ ਵਾਸਤੇ ਹੀ ਮਤਲਬ ਦਾੜੀਆਂ ਚਿੱਟੀਆਂ ਹੋ ਜਾਂਦੀਆਂ, ਯਾਰ ਮੈਂ ਜਸਵਿੰਦਰ ਆ ਯਾਰ। ਜਿਵੇਂ ਉਹ ਮਸ਼ਹੂਰ ਹੈ ਇੱਕ ਗੱਲ ਵੀ ਅਮਰੀਕਾ ਦੇ ਰਾਸ਼ਟਰਪਤੀ ਦਾ ਹਿਰਨ ਸੀ ਪਾਲਿਆ ਹੋਇਆ, ਹਿਰਨ ਖੋਇਆ ਗਿਆ, ਜੰਗਲਾਂ ਜੁੰਗਲਾਂ ਚ ਲੰਘ ਗਿਆ ਕਿਤੇ। ਉਹਨਾਂ ਨੇ ਅਮਰੀਕਾ ਦੀ FI ਬੁਲਾਈ, FBI, ਉਹ ਗਏ, ਹਿਰਨ ਦਾ ਹੁਲੀਆ ਜਿਹਾ ਪਤਾ ਕੀਤਾ। 3-4 ਦਿਨਾਂ ਬਾਅਦ ਮੁੜਿਆ, ਕਹਿੰਦੇ ਸਾਨੂੰ ਨਹੀਂ ਥਿਆ ਜੀ। ਉਹ ਕਹਿੰਦੇ ਸਭ ਤੋਂ ਵਧੀਆ ਪੁਲਿਸ ਸਕਾਟਲੈਂਡ ਯਾਰਡ ਹੈ ਇੰਗਲੈਂਡ ਦੀ, ਉਹਨਾਂ ਨੂੰ ਬੁਲਾਓ। ਉਹਨਾਂ ਨੂੰ ਬੁਲਾਇਆ। ਰਾਸ਼ਟਰਪਤੀ ਨੇ ਕਿਹਾ ਜੀ ਮੇਰਾ ਪਿਆਰਾ ਹਿਰਨ ਖੋਇਆ ਗਿਆ, ਵੀ ਲੱਭ ਕੇ ਦਿਓ ਜੀ, ਆਹ ਜੰਗਲ 'ਚ ਗਿਆ। ਉਹ ਵੀ ਨਕਸ਼ਾ ਜਿਹਾ ਲੈ ਗਏ ਜੰਗਲ ਦਾ, ਨਾਲੇ ਹੁਲੀਆ ਜਿਹਾ। ਹਫ਼ਤੇ ਬਾਅਦ ਉਹ ਮੁੜੇ, ਕਹਿੰਦੇ ਥੈ ਨਹੀਂ। ਆਪਣੇ ਫੋਨ ਕਰ ਲਿਆ ਉਹਨਾਂ ਨੇ ਇੰਡੀਆ ਵੀ ਕੋਈ ਭੇਜੋ। ਉਹ ਕਹਿੰਦੇ ਸਾਡੇ ਕੋਲ ਤਾਂ ਪੰਜਾਬ ਪੁਲਿਸ ਹੀ ਹੈ ਜੀ, ਜਿਹੜੀ ਮਤਲਬ ਇਹੋ ਜਿਹੇ ਕੰਮ ਕਰਦੀ ਹੈ ਲੱਭਣ ਲੁੱਭਣ ਵਾਲੇ, ਵੀ ਤਾਂ ਪਤਾ ਨਹੀਂ ਕਿੱਥੋਂ ਭਾਲ ਲਿਆਉਂਦੇ ਆ। ਕਹਿੰਦੇ ਭੇਜ ਦਿਓ ਜੀ। 2 ਹੌਲਦਾਰ, 3 ਥਾਣੇਦਾਰ। ਉਹ ਕਹਿੰਦੇ ਜਿਪਸੀ ਆਪਦੀ ਲੈ ਕੇ ਜਾਵਾਂਗੇ, ਸਾਥੋਂ ਉਧਰਲੇ ਪਾਸੇ ਵਾਲੀ ਚਲਾਈ ਨਹੀਂ ਜਾਂਦੀ, ਸਟੀਅਰਿੰਗ ਉਧਰਲੇ ਪਾਸੇ, ਅਸੀਂ ਤਾਂ ਆਪਦੀ ਲੈ ਕੇ ਜਾਵਾਂਗੇ। ਉਹ ਕਹਿੰਦੇ ਚੱਲ ਆਪਦੀ ਲਿਆਓ ਤੁਸੀਂ, ਭਾਲ ਦਿਓ ਸਾਡਾ। ਹੁਲੀਆ ਜਿਹਾ ਲਿਆ ਉਹਦਾ ਹਿਰਨ ਦਾ। ਗਏ 4 ਦਿਨ, 5 ਦਿਨ, 10 ਦਿਨ, 20 ਦਿਨ ਮੁੜੇ ਹੀ ਨਹੀਂ। ਉਹ ਰਾਸ਼ਟਰਪਤੀ ਕਹਿੰਦਾ ਛੱਡੋ ਹਿਰਨ ਨੂੰ, ਉਹਨਾਂ ਦੇ ਬੰਦੇ ਭਾਲ ਲਓ ਯਾਰ, ਉਹ ਬਾਅਦ 'ਚ ਬੰਦੇ ਮੰਗਣਗੇ ਆਪਾਂ ਤੋਂ, ਆਪਾਂ ਹਿਰਨ ਬਾਅਦ 'ਚ ਭਾਲ ਲਾਂਗੇ। ਉਹਨਾਂ ਨੂੰ ਆਪਣੇ ਵਾਲੇ ਪੰਜਾਬ ਪੁਲਿਸ ਨੂੰ ਭਾਲਣ ਵਾਸਤੇ ਉਹਨਾਂ ਦੀ ਪੁਲਿਸ ਗਈ। ਦੇਖਿਆ ਜੰਗਲ ਦੇ ਵਿਚਾਲੇ ਇੱਕ ਪਿੱਪਲ, ਵੱਡੇ ਸਾਰੇ ਪਿੱਪਲ ਨਾਲ ਨਾ ਬਾਂਦਰ ਨੂੰ ਪੁੱਠਾ ਟੰਗੀ ਬੈਠੇ। ਦੇ ਪਟੇ ਤੇ ਪਟਾ, ਕਹਿ ਮੈਂ ਹਿਰਨ ਆ। ਉਹ ਕਹਿੰਦਾ ਜਿੱਥੇ ਮਰਜ਼ੀ ਕਹਾ ਲਿਓ, ਮੈਂ ਹਿਰਨ ਆ ਯਾਰ। ਇਦੋਂ ਪਹਿਲਾਂ ਸਾਡੇ ਨਾਲ ਇਹ ਐਂ ਕਰਦੇ ਰਹੇ ਆ, ਕਹਿ ਦੋ ਵੀ ਵਿਕਾਸ ਹੋ ਗਿਆ, ਹਾਂਜੀ ਹੋ ਗਿਆ ਜੀ ਵਿਕਾਸ ਹੋ ਗਿਆ, ਜਿੰਦਾਬਾਦ ਮੁਰਦਾਬਾਦ, ਚਲੋ ਚੱਲੀ ਜਾਂਦਾ ਸੀ। ਸੋ ਇਹੀ ਜਿਹੜਾ ਜਗਵਿੰਦਰ ਤੋਂ ਜਸਵਿੰਦਰ ਬਣਨਾ, ਵੀ ਬੰਦਾ ਕਹਿੰਦਾ ਮੈਂ ਜਸਵਿੰਦਰ ਆ ਯਾਰ, ਉਹ ਕਹਿੰਦੇ ਨਹੀਂ ਜਗਵਿੰਦਰ ਹੈ ਤੂੰ।